ਉਹ ਤੋਰ ਕੇ ਇੱਥੇ ਹੀ ਬੰਨ੍ਹਦਾ, ਅੰਦਰੋਂ ਲਿਆਉਣਾ, ਬਾਹਰ ਬੰਨ੍ਹਤੀ, ਬਾਹਰ ਇੱਥੇ ਬੰਨ੍ਹਤੀ, ਖਲੌੜੀਆਂ ਤੇ ਤੁਰਦੀ ਆ ਹੁਣ ਯਾਰ, ਤੁਰ ਕੇ ਆਉਂਦੀ ਇੱਥੋਂ ਤੱਕ।
ਸਾਨੂੰ ਤਾਂ ਦਿਖਾ ਦੇ ਫਿਰ, ਦੇਖੀ।
ਹੋਰ ਜਰਨੈਲੇ, ਕੀ ਹਾਲ ਆ?
ਵਧੀਆ ਗੁਰਲਾਲ।
ਦੁੱਧ ਜਿਹਾ ਬਾਹਲਾ ਹੀ ਘਟਾ ਗਿਆ ਓਏ, ਕਿ ਖੋਆ ਕੱਢਣ ਲੱਗ ਗਿਆ?
ਉਹ ਤਾਂ ਕੱਲ੍ਹ ਤੋਕੜ ਜਿਹੀ ਮੱਝ ਵੇਚਤੀ।
ਅੱਛਾ।
ਤੇ ਹੁਣ ਗਾਂ ਲਈਏ ਕਿ ਮੱਝ ਲਈਏ?
ਮੱਝ ਲੈ ਲੈ ਯਾਰ, ਗਾਂ ਦਾ ਕੀ ਫਾਇਦਾ, ਨਾਲੇ ਰੇਟ ਵਧ ਗਿਆ ਪੈਂਦਾ।
ਤੇ ਕੋਈ ਵਧ ਗਿਆ ਜੀ ਹੈ ਨਹੀਂ ਕਿਸੇ ਕੋਲ ਸੱਜਰ ਮੱਝ?
ਮੱਝ ਯਾਰ ਮੈਨੂੰ ਪਤਾ ਨਹੀਂ ਤੇਰੇ ਅੱਗੇ ਕਿਹੜਾ ਕਿਹੜਾ ਕਹਿ ਕੇ ਗਿਆ ਸੀ ਯਾਰ। ਚੱਲ ਮੇਰੇ ਯਾਦ ਆ ਗਿਆ, ਤੈਨੂੰ ਮੈਂ ਫੋਨ ਤੇ ਦੱਸ ਦੂੰ।
ਠੀਕ ਹੈ।
ਜਾਂ ਐਂ ਕਰ, ਆ ਜੱਗੇ ਦਲਾਲ ਨੂੰ ਪੁੱਛ ਲੈ।
ਚਲੋ ਉਹਦੇ ਕੋਲ ਵਗ ਜਾਊਂ ਅੱਜ।
ਹਾਂ, ਜਾਂ ਤਾਂ ਇਹਦੀ ਨਿਗਾਹ 'ਚ ਹੋਊ, ਜਾਂ ਤੈਨੂੰ ਭਾਲ ਕੇ ਦੇ ਦੂ ਉਹ ਤਾਂ। ਇਹਦਾ ਤਾਂ ਕੰਮ ਹੀ ਇਹ ਆ।
ਚਲ ਕੋਈ ਨਹੀਂ, ਫਿਰ ਜੱਗੇ ਕੋਲ ਜਾਨਾ ਮੈਂ ਦੁਪਹਿਰੇ ਜਿਹੇ ਅੱਜ।
ਹਾਂ, ਲੈ।
ਰੋਕ, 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 ਰੋਕ ਲੈ। ਆ ਜਾ ਬਾਈ, ਗਾਂ ਤੇਰੀ ਹੈ ਇਹ?
ਹਾਂਜੀ, ਮੇਰੀ ਹੈ ਬਾਈ।
ਅੱਛਾ, ਕੀ ਮੰਗ ਮੰਗ ਇਹਦੀ?
ਮੁੱਲ 60,000 ਕਰਦੇ ਆ ਬਾਈ।
ਜਮੀ ਪਸੰਦ ਆ?
ਗਾਂ ਲੈਣੀ ਰਹਿਣੀ ਆ, ਪਰ ਮੱਝ ਲੈਣ ਆਏ ਆ।
ਉਹ ਤੂੰ ਲੈ ਲੈ ਯਾਰ, ਗਾਂ ਵਧੀਆ ਹੈਗੀ।
ਉਹ ਐਡੀ ਸੀਲ ਗਾਂ ਕਿੱਥੇ ਮਿਲਣੀ ਹੈ ਤੈਨੂੰ?
ਲੈ, ਬਸ ਤੈਨੂੰ ਇੰਨੀ ਸਲਾਹ ਦੇਈ ਜਾਂਦਾ ਹੈਗਾ। ਗੱਭਣ ਆ ਬਾਈ ਇਹ?
ਗੱਭਣ 4
ਤੇ ਚੱਲ ਸਾਈ ਫੜਾ ਯਾਰ, ਪੁੱਛਦੇ ਇਹਨੂੰ ਕੀ ਕਹਿੰਦੇ।
ਸਾਈ ਤਾਂ ਲੈ ਲੈ।
45,000 ਦੀ ਕਰਾ ਦਿਆਂ? ਆ ਲੈ ਬਾਈ, 45,000 ਰੁਪਏ। ਆ ਲੈ ਯਾਰ, 45,000 ਦੀ ਹੋ ਗਈ, ਪਸੰਦ ਆ?
ਉਰੇ ਆ ਮਾੜਾ ਜਿਹਾ।
ਇੱਕ ਮਿੰਟ ਖੜ ਜਾ ਯਾਰ।
ਕੋਈ ਨਹੀਂ ਬਾਈ, ਦੱਸਦਾ ਤੈਨੂੰ।
ਬਾਹਲੀ 45,000 ਲੱਗੀ ਤੈਨੂੰ।
ਬੱਚੇ ਇਹਦਾ ਸਿਰ ਨਾਲ ਲੱਗੀ ਪਈ ਐ, ਤੂੰ ਸਾਈ ਮੜਾ।
ਮੜਾ ਲੈਂਦੇ ਯਾਰ, ਤੇਰਾ ਰਾਂਝਾ ਰਾਜੀ ਹੋ ਜੇ। ਹੁਣ ਤੂੰ ਝੋਟੀ ਲੈਣੀ ਹੈ?
ਹਾਂ, ਝੋਟੀ ਲਵਾਂਗੇ।
ਬਸ ਠੀਕ ਹੈ, ਚੱਲ ਮੜਾ ਲੈਂਦੇ ਬਾਈ ਯਾਰ, ਸਾਈ ਫੜਾ ਦੇ।
ਉਹ ਲੈ ਫੜ ਯਾਰ।
ਮੋੜ ਦੇ ਯਾਰ।
ਉਹ ਮੋੜ ਤੇ ਯਾਰ, 45,000 ਦੀ ਧਰੀ ਬੈਠੀ ਹੈ ਗਾਂ ਕੋਈ ਇਹੋ ਜਿਹੀ ਵਧੀਆ।
ਉਹ ਚੱਲ ਅਗਲੇ ਦੀ ਮਰਜ਼ੀ।
ਵਾਲੀ ਸੀਲ ਗਾਂ ਹੈ ਦੇਖ।
ਉਹ ਨਹੀਂ ਲੈਂਦਾ।
ਉਹ ਨਹੀਂ ਲੈਂਦਾ ਫਿਰ ਜਾ, ਨਹੀਂ ਲੈਂਦਾ ਨਾ। ਹਾਂ, ਤੇਰੇ ਹੁਣ ਮਗਰ ਤੁਰ ਕੇ ਆਉਂਦੀ ਹੈ ਇਹ।
ਆ ਯਾਰ, ਕੋਈ ਝੋਟੀ ਝੋਟੀ ਆ ਤਾਂ ਵਧੀਆ, ਉਹ ਦਿਖਾ ਦੂੰ ਤਾਂ ਇੱਥੇ ਵੀ ਆ।
ਝੋਟੀ ਜਾਟੀ ਹੈ ਬਾਈ ਸਾਡੇ ਕੋਲ, ਸਾਡੇ ਕੋਲ ਤਾਂ ਗਾਈਆਂ ਹੀ ਆ।
ਆਹ ਘਰੇ ਮੋੜ ਲਈ, ਆਹ ਘਰੇ।
ਆਹ ਘਰੇ।
ਹਾਂ, ਦੱਸ ਕੇ ਤੜਕੇ ਮੈਨੂੰ। ਠੀਕ ਹੈ। ਸਾਡੇ ਵਿਕਾਊ ਆ ਇੱਕ।
ਉਹ ਲਾਣਦਾਰਾ ਉਹ ਬੋਲਾ ਹੀ ਹੋਇਆ ਫਿਰਦਾ 15।
ਆ ਜਾ ਆ ਜਾ। ਉਹ ਹੁਣ ਆ ਗਿਆ ਜਦੋਂ ਗਾਹੀ ਆ ਜਾ।
ਕੀ ਕਰੀ ਜਾਂਦਾ?
ਨੀਰਾ ਭਾਈ ਆ ਮੈਂ ਯਾਰ ਦੁਪਹਿਰ ਵਾਲਾ।
ਤੇਰੇ ਕੋਲ ਮੱਝ ਸੀ?
ਮੱਝ ਯਾਰ ਜਿਹੜੀ ਸੱਜਰ ਸੀ ਉਹ ਤਾਂ ਮੈਂ ਵੇਚਤੀ।
ਅੱਛਾ।
ਹਾਂ, ਅੱਜ ਹੀ ਵਿਕੀ ਐ। ਤੇ ਉਹ ਝੋਟੀ ਖੜੀ ਆ ਜਿਹੜੀ ਤਾਂ 20 ਕੁ ਦਿਨ ਰਹਿ ਗਏ ਸੂਣ ਚ।
ਚੱਲ ਆ ਜਾ ਫਿਰ, ਦਿਖਾ ਯਾਰ ਤੋਰ ਕੇ।
ਤੋਰ ਕੇ ਤੂੰ ਚੌਥੀ ਵਾਰ ਆ ਗਿਆ ਇਹਦੇ ਤੇ, ਕਿੰਨੇ ਵਾਰੀ ਤਾਂ ਦਿਖਾਤੀ ਤੂੰ ਯਾਰ। ਤੋਰ ਕੇ ਭਾਦਾ ਝਾਂਜਰਾ ਲਈ ਫਿਰਦਾ ਤੂੰ ਦੱਸ।
ਉਹ ਤੋਰ ਕੇ ਤਾਂ ਦਿਖਾ।
ਉਹ ਤੋਰ ਕੇ ਇੱਥੇ ਹੀ ਬੰਨਦਾ, ਅੰਦਰੋਂ ਲਿਆਉਣਾ, ਬਾਹਰ ਬੰਨਤੀ, ਬਾਹਰ ਇੱਥੇ ਬੰਨਤੀ, ਖਲੌੜੀਆਂ ਤੇ ਤੁਰਦੀ ਆ।
ਉਹ
ਹੁਣ ਜੇ ਤੁਰ ਕੇ ਆਉਂਦੀ ਇੱਥੋਂ ਤੱਕ ਇਹ।
ਸਾਨੂੰ ਤਾਂ ਦਿਖਾ ਦੇ ਫਿਰ, ਦੇਖਣੀ ਦੇਣੇ।
ਉਹ ਦਿਖਾ ਦੇ, ਸਾਰੇ ਪਸ਼ੂ ਖੜੇ ਹੋਣਗੇ ਯਾਰ, ਡਿਸਟਰਬ ਹੁੰਦੇ ਆ। ਤੂੰ ਗੇੜੇ ਨਾਲ ਜਦੋਂ ਪਹਿਲਾਂ ਤਾਂ ਇਹ ਦੇਖ, ਤੂੰ ਜਿੰਨਾ ਵੀ ਲੈ ਕੇ ਆਉਣਾ, ਤੂੰ ਬੰਦਾ ਇਹੋ ਜਿਹਾ ਲੈ ਕੇ ਆਉਣਾ, ਲਾਉਣਾ 60,000 ਆ, ਤੂੰ ਲਿਆ ਕੇ 2 ਲੱਖ ਵਾਲੀ ਕੋਲੇ ਖਲਿਆਰ ਦਿੰਦਾ।
ਉਹ ਯਾਰ ਅਗਲੇ ਨੇ ਫਿਰ ਪੈਸੇ ਲਾਉਣੇ ਹੁੰਦੇ, ਤੂੰ ਤੋਰ ਕੇ ਦਿਖਾ ਫਿਰ। ਆ ਜਾ, ਅੱਛੇ ਲੱਗੀ ਜਾਂਦਾ
ਤੋਰ ਕੇ ਹੁਣ ਸਾਰੇ ਪਸ਼ੂ ਖੜੇ ਹੋ ਜਾਣਗੇ।
ਹਿੰਦੀ ਬੰਦਾ ਯਾਰ ਤੂੰ।
ਉਹ ਹਿੰਦੀ ਨਹੀਂ ਯਾਰ, ਪਸ਼ੂਆਂ ਨੇ 2 ਘੰਟੇ ਆਹੀ ਆਰਾਮ ਕਰਨਾ ਹੁੰਦਾ, ਇਹੀ ਤੂੰ ਆ ਜਾਣਾ।
ਗੇੜਾ ਦਵਾ ਦੇ।
ਬਾਈ ਪੈਸੇ ਲਾਉਣੇ ਆ ਤੂੰ?
ਲਾਵਾਂਗੇ ਲਾਵਾਂਗੇ।
ਪੈਸੇ ਲਾਵਾਂਗੇ, ਤੂੰ ਕਿਹੜਾ ਤੋੜਤਾ ਸੀ?
ਲਾਉਣਾ 60 ਹੁੰਦਾ ਪਤੰਦਰਾ ਲੈ ਕੇ।
ਮੂੰਹ ਵਰਗੀ ਝੋਟੀ ਐ।
ਝੋਟੀ ਬਹੁਤ ਸੀਲ ਹੈ, M29 ਦੀ ਹੈ, ਜਮਾ ਬਰੀਕ ਝੋਟੀ ਹੈ,
ਨਹੀਂ ਬਾਈ, ਤੇਰਾ ਮਾਲ ਮੂਲ ਅਸੀਂ ਤੈਨੂੰ ਤੇਰੇ ਨੈਂਦੇ ਨਹੀਂ ਅਸੀਂ। ਨਹੀਂ ਨਹੀਂ, ਠੀਕ ਆ ਠੀਕ ਆ, ਤੋਰ ਫਿਰ ਇਹਨੂੰ ਵਧੀਆ ਬੰਨ ਕੇ ਉਰਾਂ ਫਿਰ। ਕਿਵੇਂ, ਠੀਕ ਆ?
ਠੰਡੀ ਸੀਲ ਹੈ, ਜਮਾ ਪੂਰੀ ਵਧੀਆ ਝੋਟੀ ਹੈ, M29 ਦੀ ਝੋਟੀ ਹੈ।
ਮੰਗਦਾ ਮੰਗਦਾ ਕੀ ਉਹ ਤਾਂ ਪੁੱਛ।
ਅਗਲੇ ਸਾਲ ਨੂੰ ਇਹੀ 5 ਲੱਖ ਦੀ ਬਣ ਜੂ।
ਕੀ ਮੰਗਦਾ ਬਾਈ ਦਾ?
ਕੀ ਰੇਟ ਰੂਟਾ ਹੁਣ ਦੱਸ ਤੂੰ ਮਗਰ।
ਰੇਟ ਤਾਂ ਬਈ ਇਹਦਾ 2 ਲੱਖ ਰੁਪਈਆ।
ਸੂਣ ਵਾਲੀ ਐ?
ਸੂਣ ਵਾਲੀ ਹੈ, 20 ਦਿਨ ਰਹਿ ਗਏ ਸੂਣ ਚ, ਹਜੇ ਲਾਹੂਗੀ ਹੌਲੀ ਹੌਲੀ, ਮੌਕੇ ਤੇ ਲਾਉਂਦੀਆਂ ਇਹ।
ਚੱਲ ਕੋਈ ਨਹੀਂ, ਦੱਸਦੇ ਉਰਾਂ ਗੱਲ ਸੁਣ।
ਪੂਰੇ ਹੋ ਮਾੜਾ ਜਿਹਾ। ਤੇ ਤੂੰ ਸੂਣ ਵਾਲੀ ਤਾਂ ਕਹਿੰਦੇ ਸੀ 1.5 ਲੱਖ ਦੀ ਐ, ਇਹ ਬਿਨਾਂ ਸੂਣ ਵਾਲੀ 2 ਲੱਖ ਮੰਗੀ ਜਾਂਦਾ।
ਉਹ M29 ਦੀ ਐ, ਤੂੰ ਦੱਸ ਕੀ ਲਾਉਣਾ ਯਾਰ?
ਉਹ ਯਾਰ ਮੈਂ ਤਾਂ ਸੂਈ ਹੋਈ ਲਊਂਗਾ। ਐਵੇਂ
ਐਵੇਂ ਪੁੱਛਾਂ ਮਰੋੜੀ ਜਾਂਦਾ ਯਾਰ ਤੂੰ ਫਿਰ।
ਐਵੇਂ ਕਿਉਂ ਮਰੋੜੀ ਜਾਂਦਾ ਤੂੰ? ਸੂਣ ਵਾਲੀ ਦੇ ਲੈ ਕੇ ਆਇਆ ਸੀ ਮੈਨੂੰ।
ਤੇ ਹੋਰ ਪਹਿਲਾਂ ਤੂੰ ਗਾਂ ਦਿਖਾਈ, ਤੇਰੇ ਗਾਂ ਨੇ ਪਸੰਦ ਆਈ।
ਉਹ ਗਾਂ ਹੈ ਹੀ ਨਹੀਂ ਸੀ, ਉਹ ਗਾਂ ਤਾਂ ਲੈਣੀ ਨਹੀਂ ਜਦੋਂ ਲੈਣੀ ਤਾਂ ਮੱਝ ਐ।
ਉਹ ਬਾਈ ਇਹਦੇ ਪਸੰਦ ਨਹੀਂ ਯਾਰ।
ਆ ਵੀ ਵਿਕਾਊ ਹੈ,
ਆ ਯਾਰ ਉਹ ਦੇਖ ਲੈ।
ਜੇ ਸ਼ੌਕ ਨਾਲ ਪਾਲਣਾ ਹੋਵੇ ਕਿਸੇ ਨੇ। M29 ਦੀ ਇਹ ਵੀ ਬੱਚਾ।
ਅੱਛਾ ਦੇਖ ਲਓ ਬਾਈ, ਆਹ ਦਵਾ ਦੇਣੇ ਫਿਰ, ਇਹ ਚਾਰ ਤੀ ਪਲ ਜੂ।
ਪਰ ਜੁਕ ਥੱਲੇ ਤਾਂ ਨਿਗਾਹ ਮਾਰ ਤੂੰ।
ਉਹ ਤੈਨੂੰ ਆਖਿਆ ਤੈਨੇ ਕੱਟਾ ਹੀ ਐ, ਤੂੰ ਐਂ ਦੇਖ ਯਾਰ।
ਉਹ ਕੱਟਾ ਪਤੰਦਰੋਂ, ਚਾਹ ਚੂਹ ਪੀ ਲਿਆ ਕਰੋ।
ਨਹੀਂ ਤੂੰ ਲੈਣਾ ਤਾਂ ਲੈ ਲੈ, ਵਧ ਗਿਆ ਸਾਹਣ ਬਣੂਗਾ।
ਇਕੱਠਾ ਹੀ ਕਰਨਾ ਆਪਾਂ
ਉਹ ਯਾਰ ਸਾਂਭ ਲਈ, ਸਾਂਭ ਲਈ ਯਾਰ।
ਐਂ ਤਾਂ ਦੁੱਧ ਵਾਸਤੇ ਆ।
ਪਾਲ ਲਿਓ ਬਾਈ, ਅੱਜ ਕੱਲ ਪਸ਼ੂਆਂ ਦੀ ਬਹੁਤ ਕਮੀ ਆਈ ਪਈ ਐ। ਇਹੋ ਜਿਹੇ ਜਾਨਵਰ ਐ ਠੰਡੇ ਸੀਲ ਧਰੇ ਪਏ ਐ ਕਿਤੇ ਪਤੰਦਰੋ, ਇਹੋ ਜਿਹਾ ਸਾਹਣਾ ਜਮਾ ਜਵਾਕਾਂ ਵਾਂਗੂ ਯਾਰ, ਜਿਵੇਂ ਮਰਜ਼ੀ
ਉਹ ਬਾਈ ਸਾਨੂੰ
ਤੂੰ ਮੇਰੀ ਗੱਲ ਸੁਣ ਓਏ, ਤੇਰੇ ਕੋਲ
ਪਾਲ ਲਿਓ।
ਬਾਈ ਸਾਨੂੰ ਦੁੱਧ ਚਾਹੀਦਾ ਹੈਗਾ, ਸੱਜਰ ਚਾਹੀਦੀ ਹੈ।
ਸੱਜਰ ਹੈਗੀ ਐ? ਇੱਕ ਮਿੰਟ, ਸੱਜਰ ਹੈਗੀ ਤੇਰੇ ਕੋਲ?
ਓਏ ਦੁੱਧ ਜੇ ਕੱਟੇ ਹੋਣਗੇ ਫੇਰ ਹੀ ਪਤੰਦਰੋਂ ਮੱਝਾਂ ਹੋਣਗੀਆਂ।
ਤੇਰੇ ਕੋਲ ਸੱਜਰ ਹੈਗੀ ਹੁਣ?
ਸੱਜਰ ਹੈ ਨਹੀਂ ਬਈ, ਸੂਣ ਵਾਲੀ ਆ, ਉਹ ਝੋਟੀ ਐ ਕੱਲੀ।
ਲੈਣੀ ਝੋਟੀ ਕਿ ਚੱਲ ਗਏ?
ਚੱਲ ਚੱਲ, ਤੂੰ ਵੀ ਹੋਰ ਭਾਲ ਚੰਗਾ ਯਾਰ, ਉਸੇ ਘਰੇ ਹੀ ਲਿਆਉਣਾ ਮੋੜ ਮੋੜ ਕੇ।
ਚੱਲ ਫਿਰ ਆ ਯਾਰ।
ਹੈਂ ਚੱਲ,
ਐ ਕਰ, ਆਹ ਤੋਕੜ ਮੱਝ ਖੜੀ ਆ, ਇਹ ਦੇਖ ਲੈ ਫਿਰ।
ਕਿੰਨਾ ਦੁੱਧ ਹੈ ਥੱਲੇ?
ਇਹਦੇ ਥੱਲੇ ਮੱਝ ਥੱਲੇ ਹੋਊਗਾ ਬਈ ਹੁਣ 12-13 ਲੀਟਰ ਦੁੱਧ ਹੋਊਗਾ ਤੇ 3 ਮਹੀਨੇ ਹੋ ਗਏ ਸੂਈ ਨੂੰ, ਇਹਦਾ ਕੱਟਰੂ ਗਿਆ ਸੀ ਮਾਰਾ।
ਅੱਛਾ
ਹਾਂ,
ਮਰੇ ਕੱਟੂ ਵਾਲੀ ਕਿਹੜਾ ਦੁੱਧ ਦੇ ਦੂ ਆ ਜਾਂ ਤਾਂ ਆਪਾਂ ਸੱਜਰ ਹੀ ਲਵਾਂਗੇ ਹੁਣ, ਜੋ ਰੁਪਈਏ ਲਾਉਣੇ ਆ।
ਚੱਲ ਬਾਈ ਯਾਰ, ਇਹਦੇ ਯਾਰ ਤੂੰ ਬੰਦਾ ਚਾਹ ਫੇਰ ਨਹੀਂ ਹੁਣ ਚਾਹ ਵੀ ਤੇ ਤੂੰ ਆਪਦਾ ਬਣਾ ਲੇਗਾ ਯਾਰ।
ਚਾਹ ਤਾਂ ਪੀ ਲੋ। ਉਹ ਬਾਹਰ ਬਣਾ ਲੈਣੇ ਘੁੱਟ ਯਾਰ।
ਅਸੀਂ ਚਾਹ ਪੀ ਕੇ ਤੇਰੇ ਮਰਜ਼ੀ ਹੈ ਨਾ, ਅਸੀਂ ਆਪ ਘਰੇ ਬਣਾਉਣੇ ਚਾਹ, ਉੱਥੇ ਬਣਾਉਣੇ
ਓਏ ਆਪਦਾ ਬਣਾਉਣ ਨੂੰ ਮੈਂ ਕੀ ਮੁੱਲ ਲੈ ਲੂੰ? ਜਦੋਂ ਨੇ 2 ਲੱਖ ਵਾਲੀ ਮੱਝ ਦਾ ਰੇਟ ਪੁੱਛੀ ਜਾਂਦੇ ਆ, ਲਾਉਣਾ 50,000 ਹੈ। ਵੀ ਇਹ ਜੇ ਵਪਾਰ ਕੰਜਰ ਤੋਂ ਇਹਨੂੰ ਵਪਾਰ ਨਹੀਂ ਕਹਿੰਦੇ, ਇਹਨੂੰ ਪੂਛਾਂ ਮਰੋੜਨਾ ਕਹਿੰਦੇ ਆ ਸਾਡੇ ਪਿੰਡਾਂ ਕਿੰਨੀ ਤਾਂ।
ਚਾਹ ਤਾਂ ਪੀ ਗਏ ਯਾਰ, ਘਰੇ ਕਿੱਥੇ ਬਣਵਾਵਾਂਗੇ? ਆ ਜਾ, ਬਣਵਾਵਾਂਗੇ, ਆ ਜਾ।
ਚਾਹ ਤਾਂ ਪੀ ਲੈਨੇ ਆ,
ਓਏ
ਮੇਰੇ ਪਤੌਰੇ ਦੇ ਨੂੰ ਚੰਗੀ ਚੀਜ਼ ਦੇਣ ਦਾ ਤਾਂ ਕੋਈ ਫਾਇਦਾ ਹੀ ਨਹੀਂ ਅੱਜ ਕੱਲ੍ਹ।
ਓ ਬਾਈ
ਹਾਂ ਮੁੜਿਆ
ਆ ਯਾਰ, ਉਹ ਐਂ ਸਿੰਘ ਵਾਲੀ ਦਿਖਾਈ ਯਾਰ, ਤੇਰੇ ਕੋਲ ਕਿੱਥੇ ਸੀ? ਹੈਗੀ ਐ?
ਹੈਗੀ ਆ, ਹਾਂ ਬੈਠੀ ਆ, ਹਜੇ ਵੇਚੀ ਨਹੀਂ ਮੈਂ।
ਅੱਛਾ, ਉਹਲੇ ਚ ਬੰਦੀ ਬੈਠਾ ਸੀਗਾ।
ਹੂੰ ਹੂੰ
ਕੀ ਮੰਗਦਾ ਮੰਗਦਾ ਫਿਰ ਤੂੰ?
ਯਾਰ ਮੰਗਦਾ ਤਾਂ ਇਹ ਨਾ, ਮੇਰੀ ਮਾਂ ਕਹਿੰਦੀ ਮੇਰੇ ਪੇਕਿਆਂ ਦੀ ਹੈ ਇਹ ਆ ਰਵਾ ਸਾਡੇ ਘਰ ਦਾ, ਇਹਦਾ ਬਾਹਲੇ ਸਾਲ ਹੋ ਗਏ, 20-25 ਸਾਲ ਹੋ ਗਏ ਐਵੇਂ ਜਿੱਕਰੀ ਬਸ ਮਾਵਾਂ ਧੀਆਂ ਨਾਨੀਆਂ ਦੋਹਤੀਆਂ ਤੁਰੀਆਂ ਆਉਂਦੀਆਂ, ਇਹ ਤਾਂ ਵੇਚਦੇ ਨਹੀਂ ਯਾਰ।
ਉਹ ਜੇ ਤੇਰੀ ਮਾਂ ਨੂੰ ਗੁੱਟੀ ਦਿਖਾਤੀ ਤਾਂ ਭੱਜੀ ਫਿਰੂਗੀ, ਤੂੰ ਪੈਸੇ ਮੰਗ ਯਾਰ।
ਉਹ ਪੈਸਾ ਤਾਂ ਉਹਦੇ ਤੁਹਾਨੂੰ ਦੱਸਿਆ ਤਾਂ ਸੀਗਾ, ਉਹਦੇ ਇਹ ਖੜੀ ਨਹੀਂ ਯਾਰ।
ਅੱਛਾ ਓਏ, ਉਹਦੇ ਰੱਸੇ ਵਾਲੇ ਦੇਖ ਕੇ ਘਬਰਾ ਗਿਆ ਇਹ।
ਪਰ ਉਹ ਮੈਨੂੰ ਐ ਸੀ, ਮੈਂ ਕਿਹਾ ਤੁਹਾਡੇ ਨਾਲ ਲੱਤ ਫਾਇਟ ਮਾਰ ਜੇ ਯਾਰ।
ਤੂੰ ਯਾਰ ਪੈਸੇ, ਤੂੰ ਪੈਸੇ ਪੈਸੇ ਦੱਸ ਯਾਰ ਇਹਦੇ।
ਇਹਦੇ ਪੈਸੇ, ਇਹਦੀ ਤਾਂ ਅਣਮੁੱਲੀ ਕੀਮਤ ਹੈ, ਇਹਦੀ ਤਾਂ ਤੁਸੀਂ ਕੀਮਤ ਦੇ ਹੀ ਨਹੀਂ ਸਕਦੇ। ਆ ਜਾਓ ਚਾਹ ਪੀ ਲਓ ਤੁਸੀਂ।
ਓ ਯਾਰ ਫਿਰ ਇਹਨੇ ਵੇਚਣੀ ਨਹੀਂ।
ਤੇਰੇ ਵੇਚਣੀ ਨਹੀਂ ਤਾਂ ਉਹ ਕਰੀ ਜਾਂਦਾ
ਆ ਯਾਰ ਚਾਹ ਪੀ ਲਗੇ ਯਾਰ।
ਓਏ ਇਹਦੀ ਤਾਂ 5 ਲੱਖ ਰੁਪਈਆ ਕੀਮਤ ਹੈ। ਮੇਰੀ ਮਾਂ ਕਹਿੰਦੀ ਮੇਰੇ ਪੇਕਿਆਂ ਦਾ ਰਵਾ।
ਉਹ ਤੂੰ ਰਵੇ ਨੂੰ ਕੀ ਵੇਚ ਲਾ ਯਾਰ, ਅੱਜ ਪੈਸੇ ਵੱਟੀ ਦੇ ਆ।
ਉਹ ਪੈਸੇ ਬੱਟੀ ਦੇ ਪੈਸੇ ਕੀ ਕਰਾਉਣੇ ਆ ਪੈਸੇ, ਮੈਂ ਕਿਹੜਾ ਨਾਲ ਜਾਣਾ ਹੈ, ਮਾੜਾ
ਮਾਂ ਨੂੰ ਪਰਿਆਲੀ, ਤੂੰ ਮਾਂ ਨੂੰ ਪੈਸੇ ਫੜਾ ਦੇ, ਗੁੱਟੀ ਫੜਾ ਦੀ, ਮਾਂ ਤਾਂ ਭੱਜੀ ਫਿਰੂ।
ਨਾ, ਫੇਰ ਨਾ ਵੇਚ ਬਾਈ ਜੇ।
ਮੋਟਾ
ਚੱਲ ਤੂੰ ਚਾਹ ਪਾ ਯਾਰ ਕਰ।
ਸੋਨਾ ਵੀ ਹੁੰਦਾ ਹੈ। ਓਏ ਇੱਕ ਯਾਰ ਉਹ ਨਾ ਕਿਸੇ ਦੇ ਘਰੇ ਜਾ ਕੇ ਨਹੀਂ ਉਹਨੇ ਲਾਉਣਾ ਜੀ। ਉਹ ਤੈਨੂੰ ਪਤਾ ਇੱਥੇ ਸਾਡੇ ਤਾਂ ਹੱਥ ਪਈ ਆ, ਹੱਥ ਤਾਂ ਮਿਲ ਪੈਂਦੀ ਹੈ। ਉਦੋਂ ਵੀ ਤੂੰ ਦਿਖਾਈ ਸੀ, ਇਹੀ ਬਾਈ ਸੀਗਾ,
ਉਹ ਯਾਰ ਕੁਛ ਨਹੀਂ ਹੁੰਦਾ, ਜਦੋਂ ਨਾ ਚੰਗੇ ਪੈਸੇ ਵੱਟੇ ਨਾ ਚੀਜ਼ ਵੇਚ ਦੇ ਉਦੋਂ।
ਤੇਰੇ ਹਿਸਾਬ 'ਚ ਨਹੀਂ ਆਈ। ਯਾਰ ਬੱਟੀ ਤਾਂ ਗਿਆ ਨਾ ਯਾਰ, ਗਲਾਸ 'ਚ ਪੀਣੀ ਆ ਤਾਂ ਦੇਖ ਲਾ,
ਨਾ ਨਾ ਭਰਾਵਾ, ਨੱਕ ਫਸ ਜਾਂਦਾ ਚੀਜ਼। ਚਾਹ ਜੀ ਕਾਹਦੀ ਬਈ? ਗਾਂ ਦੁੱਧ ਦੀ ਬਣਾਈ ਕਿ ਮੈਂ ਦੇ ਦੀ?
ਗਾਵਾਂ ਦੇ ਦੁੱਧ ਦੀ ਆ।
ਠੀਕ ਹੈ ਯਾਰ, ਚਾਹ ਤਾਂ ਵਧੀਆ ਬਣੀ ਹੈ।
ਊਂ ਆਏ ਸਾਲ ਵੇਚਦਾ ਤੂੰ ਨਾ ਇੱਕ ਅੱਧੀ।
ਗਾਂ ਵੀ ਵਿਕਾਊ ਹੈ ਜੇ ਲੈ ਲਓਗੇ?
ਉਹ ਗਾਂ ਤਾਂ ਇਹ ਲੈਂਦਾ ਨਹੀਂ, ਭਲਾ ਦਿਖਾ ਕੇ ਤਾਂ ਲੈਂਦੀ ਯਾਰ ਗਾਂ ਇਹਨੂੰ।
ਦੇਖ ਲੈ, ਮੈਂ ਤਾਂ ਸੋਡਾ ਮਾਰਾ ਵੇਚ ਦੂੰ।
ਉਹ ਬਈ ਗਾਵਾਂ 'ਚ ਤਾਂ ਥਣਾਂ 'ਚ ਬਾਹਲੀ ਪ੍ਰੋਬਲਮ ਆ ਜਾਂਦੀ ਹੈ।
ਮੈਨੂੰ ਤਾਂ ਆਇਆ ਵੀ ਚੱਲ ਮੇਰੇ ਕੋਲ ਤਾਂ ਪਸ਼ੂ ਵਾਹਵਾ ਖੜੇ ਆ, ਵੀ ਚੱਲ ਤੁਹਾਡਾ ਫਾਇਦਾ ਹੋ ਜੂ। ਗਾਵਾਂ ਚੰਗੀਆਂ।
ਭਰਾਵਾ, ਅਸੀਂ ਤਾਂ ਯਾਰ ਦਬਾਉਣ ਵਾਲੇ ਐ, ਸੌਦਾ ਕਰਾਉਣ ਵਾਲੇ ਐ। ਅਸੀਂ ਕਿੰਨੇ ਤੇਰਾ ਵੀ ਫਾਇਦਾ ਸੋਚਦੇ ਆ, ਇਹਦਾ ਵੀ ਫਾਇਦਾ ਸੋਚਦੇ ਆ, ਦੋਨੇ ਪਾਸੇ ਫਾਇਦਾ ਸੋਚਦੇ ਆ। ਅਸੀਂ ਤਾਂ ਕਹਿੰਦੇ ਕਿਸੇ ਦਾ ਚੱਲ ਭਲਾ ਹੋ ਜੇ, ਕਿਸੇ ਦਾ ਵਿਕ ਜੇ, ਕਿਸੇ ਨੂੰ ਮਿਲ ਜੇ।